ਦਲਿਤਾਂ ਦਾ ਦੁਸ਼ਮਣ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਲਿਤਾਂ ਦਾ ਦੁਸ਼ਮਣ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjab sarkar ਹਾਏ ਹਾਏ, ਹਾਏ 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 ਹਾਏ। punjab sarkar ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ, ਹਾਏ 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 ਹਾਏ। punjab sarkar ਹਾਏ ਹਾਏ, ਹਾਏ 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 ਹਾਏ।
ਪੁਤਲਾ ਅਸੀਂ ਇਸ ਕਰਕੇ ਫੂਕਿਆ ਵਾ, ਇੱਕ ਇੱਕ ਸਾਡੀ ਭੈਣ ਆ, ਉਹ ਜਿਹੜੀ ਇਹ ਐਸੀ ਸਰਟੀਫਿਕੇਟ ਬਣਾ ਕੇ ਰਿਜ਼ਰਵ ਸੀਟ ਦਈ ਆ ਲੜਨ, ਤੇ ਹੈਗੀ ਉਹ ਬੈਕਵਰਡ ਕਲਾਸ ਦੀ ਆ। ਅਸੀਂ ਕਹਿੰਦੇ ਆ ਵੀ ਉਹ 'ਤੇ ਕਾਰਵਾਈ ਹੋਣੀ ਚਾਹੀਦੀ, ਉਹ 'ਤੇ ਪਰਚਾ ਦਰ- ਦਰਜ ਹੋਣਾ ਚਾਹੀਦਾ। ਤੇ ਇੱਕ ਸਾਡਾ ਵਾਲਮੀਕ ਮੰਦਿਰ ਸਾਡਾ ਪਿਛਲੇ ਮਹੀਨੇ ਕਾਰਪੋਰੇਸ਼ਨ ਵੱਲੋਂ ਤੋੜਿਆ ਗਿਆ ਸੀ ਤੇ ਹਰਪਾਲ ਸਿੰਘ ਹੋਰਾਂ ਨੇ ਵਿਸ਼ਵਾਸ ਦਿਵਾਇਆ ਸੀ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਮੰਦਿਰ ਬਣ ਜਾਏਗਾ, ਮਤਲਬ ਲੇਕਿਨ ਨਾ ਮੰਦਿਰ ਬਣਿਆ ਤੇ ਨਾ ਉਹ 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 ਜਿਹੜੀ ਸਾਡੀ ਭੈਣ ਹੈ ਉਹ 'ਤੇ ਕੋਈ ਕਾਰਵਾਈ ਹੋਈ ਆ, ਕਿਉਂਕਿ ਉਹ ਬੈਕਵਰਡ ਕਲਾਸ ਦੀ ਆ, ਉਹ 'ਤੇ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਉਹਨੇ ਐਸਸੀ ਸਰਟੀਫਿਕੇਟ ਲਾ ਕੇ ਤੇ ਸੀਟ ਲੜਦੀ ਪਈ ਆ ਰਿਜ਼ਰਵ। ਅਸੀਂ ਕਹਿੰਦੇ ਆ ਵੀ ਉਹ 'ਤੇ ਜਲਦੀ ਤੋਂ ਜਲਦੀ ਪਰਚਾ ਦਰਜ ਹੋਣਾ ਚਾਹੀਦਾ। ਜਿਹੜੇ ਕਾਰਪੋਰੇਸ਼ਨ ਵਾਲੇ ਨੇ, ਬ- ਜਿਹੜੇ ਹੈਗੇ ਨੇ ਸੁਪਰਡੈਂਟ ਜਿਹਨੇ ਤੋੜਿਆ ਮੰਦਿਰ, ਉਹ 'ਤੇ ਵੀ ਜਲਦੀ ਤੋਂ ਜਲਦੀ ਪਰਚਾ ਦਰਜ ਹੋਣਾ। ਜੇ ਪਰਚਾ ਦਰਜ ਨਾ ਹੋਇਆ ਤੇ ਅਸੀਂ ਉਹ 'ਤੇ ਅਸੀਂ ਭੁੱਖ ਹੜਤਾਲ ਤੇ ਬੈਠੇ ਹਾਂ ਤੇ ਮੇਰੇ ਨਾਲ ਵੀ ਬੰ- ਬੰਦੇ ਬੈਠੇ ਆ ਸਾਡੇ ਵਿੱਚ, ਸਾਡਾ ਫਿਰ ਜੋ ਵੀ ਨੁਕਸਾਨ ਹੋਏਗਾ ਉਸ ਦਾ ਜ਼ਿੰਮੇਵਾਰ ਇਹ ਪੁਲਿਸ ਪ੍ਰਸ਼ਾਸਨ, ਇਹ ਔਰ ਉਹ ਜਿਹੜੀ ਸਾਡੀ ਭੈਣ ਔਰ punjab sarkar, ਮ, ਜਿਹੜੀ ਮਾਨ ਸਰਕਾਰ, ਉਹ ਜ਼ਿੰਮੇਵਾਰ ਹੋਏਗੀ। ਇੰਨਾ ਕੁਛ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਮਹਾਦੇਵ।
ਅੱਜ ਤੁਸੀਂ ਲਗਾਤਾਰ ਜਿਹੜੀ ਭੁੱਖ ਹੜਤਾਲ ਕਰ ਰਹੇ, ਅੱਜ ਕੀ ਕੌਣ ਬਹਿ ਰਿਹਾ ਹੁਣ ਭੁੱਖ ਹੜਤਾਲ ਤੇ ਜਾਂ ਤੁਸੀਂ ਬਹੋਗੇ?
ਦੇਖੋ ਜੀ, ਅੱਜ ਅਸੀਂ ਕਿਹਾ ਸੀ ਵੀ ਲੜੀਵਾਰ ਬੈਠਾਂਗੇ, ਅੱਜ ਸਾਡੇ ਦੋ ਸਾਥੀ ਬਹਿਣਗੇ ਤੇ ਹਾਂਜੀ।
ਕੀ ਨਾਮ ਨੇ?
ਇਹ ਜੀ ਇਹ ਰਾਹੁਲ ਮਲਕ ਜੀ ਔਰ ਸਮ- ਸਮਿਤ ਕਾਲੀ ਜੀ, ਉਹ ਬਹਿਣਗੇ ਤੇ ਅਸੀਂ ਉੱਠ ਜਾਂਗੇ, ਅਸੀਂ ਫਿਰ ਫਿਰ ਅਗਲੇ ਦਿਨ ਬੈਠਾਂਗੇ, ਹੋਰ ਕੋਈ ਬੈਠੂਗਾ।
ਸੁਰੱਖਿਆ ਸੈਨਾ ਤੋਂ, ਭਗਵਾਨ valmiki samaj ਦਲ ਤੋਂ, ਐਸਸੀਬੀਸੀ ਦਾ ਪੰਜਾਬ ਚੇਅਰਮੈਨ। ਇਹ ਪੁਤਲਾ ਫੂਕਣ ਦਾ ਕਾਰਨ ਇਹ ਹੈ ਜੀ, ਪਿਛਲੇ ਹੀ ਦਿਨ ਜੋ ਘਿਓ ਮੰਡੀ ਚੌਂਕ ਦੇ ਵਿੱਚ ਬਿਜਲੀ ਘਰ ਦੇ ਨਜ਼ਦੀਕ ਹੀ ਸਾਡਾ ਇੱਕ ਵਾਲਮੀਕੀ ਮੰਦਿਰ ਸੀ, ਉਹਨੂੰ ਕਾਰਪੋਰੇਸ਼ਨ ਵੱਲੋਂ ਔਰ ਸਾਹਮਣੇ ਹੋਟਲ ਵਾਲੇ ਆ, ਉਹਨਾਂ ਦੇ ਕਰਕੇ, ਉਹਨਾਂ ਦੇ ਕਹਿਣ ਤੇ ਇਹ ਮੰਦਿਰ ਨੂੰ ਢਾਇਆ ਗਿਆ ਵਾ। ਔਰ ਸਾਨੂੰ ਐਸਪੀ ਹਰਪਾਲ ਨੇ ਵਿਸ਼ਵਾਸ ਦਿਵਾਇਆ ਸੀ ਕਿ ਇਹ ਕੰਮ ਜਲਦ ਤੋਂ ਜਲਦ ਹੋਏਗਾ, ਮੰਦਿਰ ਵੀ ਬਣੂਗਾ ਔਰ ਉਸ ਮਾਤਾ ਜੀ ਨੂੰ ਇਹ ਫਲੈਟ ਵੀ ਦਿੱਤੇ ਜਾਣਗੇ, ਸਭ ਕੁਝ। ਸਾਨੂੰ ਝੂਠੇ ਲਾਰੇ ਪਹਿਲੇ ਵੀ ਲਾਉਂਦੇ ਆਏ ਐਸਪੀ ਹਰਪਾਲ ਜੀ, ਤੇ ਇਸ ਵਾਰੀ ਵੀ ਲਾ ਕੇ ਕੋਈ ਸਾਡਾ ਕੰਮ ਨਹੀਂ ਕੀਤਾ। ਉਹ ਤਾਂ ਕਰਕੇ ਅਸੀਂ Bhagwant Mann ਦਾ ਵੀ ਪੁਤਲਾ ਫੂਕਿਆ ਵਾ ਕਿ ਜਦੋਂ ਦੀ ਇਹਦੀ ਸਰਕਾਰ ਬਣੀ ਆ, ਸਾਡੇ ਵਾਲਮੀਕੀ ਭਾਈਚਾਰੇ ਤੇ ਐਸਸੀ ਭਾਈਚਾਰੇ ਤੇ ਹਮੇਸ਼ਾ ਹੀ ਮੁਸੀਬਤਾਂ ਆਉਂਦੀਆਂ ਵਾ। ਇਹ ਕੋਈ ਨਿਰਣੇ ਨਹੀਂ ਲੈ ਰਿਹਾ, ਇਹ ਕੁਛ ਨਹੀਂ ਕਰਨ ਦਿਆ ਸਾਡੇ ਐਸਸੀ ਸਮਾਜ ਵਾਸਤੇ। ਇਹਦਾ ਪੁਤਲਾ ਤਾਂ ਫੂਕਿਆ ਗਿਆ ਵਾ।
ਹੁਣ ਜਿਹੜੀ ਭੁੱਖ ਹੜਤਾਲ ਹੈ ਜਿਹੜੀ ਲਗਾਤਾਰ ਚੱਲੇਗੀ?
ਜਾਂ ਕੁਝ ਦਿਨਾਂ ਲਈ?
ਦੇਖੋ ਜੀ, ਜੇ ਤੇ ਸਾਡਾ ਮਸਲਾ ਪੁਲਿਸ ਪ੍ਰਸ਼ਾਸਨ ਹੱਲ ਕਰ ਦਿੰਦੀ ਆ, ਫਿਰ ਤੇ ਇਹ ਭੁੱਖ ਹੜਤਾਲ ਚੁੱਕੀ ਜਾਊ, ਕੈਂਸਲ ਹੋ ਜੂਗੀ, ਨਹੀਂ ਤੇ ਭੁੱਖ ਹੜਤਾਲ ਚੱਲੂਗੀ, ਇਹ ਲੰਬੀ ਵੀ ਚੱਲ ਸਕਦੀ ਆ। ਔਰ ਅਗਰ ਸਾਡੇ ਕਿਸੇ ਸਾਥੀ ਨੂੰ ਜਾਨੀ ਮਾਲੀ ਨੁਕਸਾਨ ਹੋ ਗਿਆ, ਇਹਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਤੇ ਉਹ ਹੋਟਲ ਵਾਲੇ ਹੋਣਗੇ। ਮੈਂ ਇੰਨਾ ਕਹਿੰਦਾ ਆ, ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ।
ਮੇਰਾ ਨਾਮ ਸੁਮਿਤ ਕਾਲੀ ਹੈ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਅੱਜ ਜੋ ਘਿਓ ਮੰਡੀ ਦੇ ਚੌਂਕ ਦੇ ਵਿੱਚ ਜੱਗੂ ਪ੍ਰਧਾਨ ਜੀ ਸਾਡੇ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ, ਦੂਜਾ ਦਿਨ ਹੋ ਗਿਆ ਹੈ। ਔਰ ਇਹ ਰੋਸ਼ ਜਿਹੜਾ ਪੰਜਾਬ ਸਰਕਾਰ ਦੇ ਉੱਤੇ ਆ ਕਿ ਜਿਹੜਾ ਦਲਿਤ ਭਾਈਚਾਰੇ ਦੇ ਨਾਲ ਅਤਿਆਚਾਰ ਕਰਦੀ ਪਈ ਆ, ਇਹ ਰੋਸ਼ ਪ੍ਰਸ਼ਾਸਨ ਦੇ ਨਾਲ ਆ ਕਿ ਜਦੋਂ ਅਸੀਂ ਆਪਣੇ ਸਮਾਜ ਦੀ ਪ੍ਰਸ਼ਾਸਨ ਦੇ ਅੱਗੇ ਕੋਈ ਗੱਲ ਰੱਖਦੇ ਆ ਤੇ ਪ੍ਰਸ਼ਾਸਨ ਵੀ ਜਿਹੜਾ ਵਾ ਸਾਡੀ ਜਿਹੜੀ ਆਵਾਜ਼ ਨੂੰ ਜਿਹੜਾ ਨਹੀਂ ਸੁਣਦਾ, ਕਿਉਂ ਇਹ ਗੂੰਗੇ ਬੋਲਿਆਂ ਦੀ ਸਰਕਾਰ ਆ ਔਰ ਉਹਨਾਂ ਦੇ ਨਾਲ ਨਾਲ ਜਿਹੜਾ ਪ੍ਰਸ਼ਾਸਨ ਉਹ ਵੀ ਗੂੰਗਾ ਬੋਲਾ ਹੋ ਗਿਆ ਹੈ। ਤੇ ਜਿਹੜਾ ਅਸੀਂ ਅੱਜ ਜਿਹੜਾ ਜਿਹੜਾ ਭਗਵੰਤ ਮਾਨ ਜੀ ਦਾ ਜਿਹੜਾ ਅੱਜ ਪੁਤਲਾ ਫੂਕਿਆ ਹੈ, ਇਹ ਇਸ ਕਰਕੇ ਫੂਕਿਆ ਕਿ ਜਦੋਂ ਗੂੰਗੇ ਬੋਲੇ ਲੋਕ ਹੋ ਜਾਣ ਤੇ ਫਿਰ ਉਹਨਾਂ ਦੇ ਪੁਤਲੇ ਇਸ ਤਰ੍ਹਾਂ ਹੀ ਫੂਕੇ ਜਾਂਦੇ ਆ ਨਾ, ਉਹਨਾਂ ਨੂੰ ਇਸ ਤਰ੍ਹਾਂ ਹੀ ਬਾਅਦੋਂ ਖਤਮ ਕੀਤਾ ਜਾਂਦਾ ਵਾ। ਇਹ ਅੱਜ ਜਿਹੜਾ ਪੁਤਲਾ ਫੂਕਿਆ ਵਾ, ਇਹ ਐਸੀ ਸਮਾਜ ਦੇ ਵਿੱਚ ਪੂਰਾ ਰੋਸ਼ ਆ ਔਰ ਲਗਾਤਾਰ ਅੱਜ ਤਿੰਨ ਸਾਲ ਹੋ ਗਏ ਨੇ, ਇਹਨਾਂ ਨੇ ਕੋਈ ਵੀ ਅੱਜ ਤੱਕ ਐਸੀ ਭਾਈਚਾਰੇ ਦੀ ਕੋਈ ਗੱਲ ਨਹੀਂ ਕੀਤੀ, ਨਾ ਹੀ ਅੱਜ ਤੱਕ ਕਦੀ ਐਸੀ ਬੱਚਿਆਂ ਦੇ ਬਾਰੇ ਇਹਨਾਂ ਨੇ ਕਦੀ ਸੋਚਿਆ। ਤੇ ਔਰ ਅੱਜ ਤਿੰਨ ਸਾਲ ਸਰਕਾਰ ਦੇ ਵਿੱਚ ਮੈਨੂੰ ਇੱਕ ਵੀ ਦੱਸ ਦੇਵੇ ਭਗਵੰਤ ਮਾਨ ਜੇ ਇਹਨੇ ਕੋਈ ਭਾਈਚਾਰੇ ਦੀ ਗੱਲ ਕੀਤੀ ਆ। ਬਾਬਾ ਸਾਹਿਬ ਅੰਬੇਡਕਰ ਦੀਆਂ ਜਿਹੜੀਆਂ ਫੋਟੋਆਂ ਤੇ ਥਾਣਿਆਂ 'ਚ ਲਾ ਲੀਆਂ ਕਿ ਸੰਵਿਧਾਨ ਨੂੰ ਮੰਨੋ, ਠੀਕ ਹੈ ਜੀ, ਸੰਵਿਧਾਨ ਦੇ ਪ੍ਰਤੀ ਬਾਬਾ ਸਾਹਿਬ ਅੰਬੇਡਕਰ ਨੇ ਜਿਹੜੀ ਗੱਲ ਰੱਖੀ ਸੀ, ਮਗਰ ਅੱਜ ਤੱਕ ਕੀ ਹੋਇਆ? ਅੱਜ ਕੋਈ ਸੁਣਵਾਈ ਹੋਈ ਅੱਜ ਦੇ ਟਾਈਮ ਦੇ ਵਿੱਚ? ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਤੇ ਤੁਸੀਂ ਖੁਦ ਆਪ ਨਹੀਂ ਮੰਨਦੇ ਪਏ, ਤੁਸੀਂ ਤੇ ਆਪ ਸੰਵਿਧਾਨ ਦੀਆਂ ਧੱਜੀਆਂ ਉਡਾਉਂਦੇ ਪਏ ਜੇ। ਤੇ ਇਸ ਕਰਕੇ ਜੇ ਅਸੀਂ ਆਪਣੇ ਤੀਰਥ ਦੀ ਗੱਲ ਕਰੀਏ ਤੇ ਜੇ ਅਸੀਂ ਆਪਣੇ ਸ਼ਾਈਨ ਬੋਰਡ ਦੀ ਗੱਲ ਕਰਦੇ ਹਾਂ, ਜੇ ਅਸੀਂ ਆਪਣੇ ਸ਼ਾਈਨ ਬੋਰਡ ਦੀ ਕੋਈ ਗੱਲ ਰੱਖਦੇ ਹਾਂ ਤੇ ਤਦ ਵੀ ਤੁਸੀਂ ਸਾਡੀ ਅੱਜ ਤੱਕ ਕੋਈ ਸੁਣਵਾਈ ਨਹੀਂ ਕੀਤੀ।
ਤੀਰਥ ਦੀ ਵੀ ਕੋਈ ਗੱਲ ਨਹੀਂ ਮੰਨੀ ਸ਼ਾਈਨ ਬੋਰਡ ਨੇ।
ਅੱਜ ਤੱਕ ਤੁਹਾਡੇ ਵੱਲੋਂ ਕੋਈ ਤੀਰਥ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਯੋਗਦਾਨ ਹੈਗਾ ਵਾ? ਸਾਨੂੰ ਆਪ ਨੂੰ ਦੁੱਖ ਹੁੰਦਾ ਹੈ ਕਿ ਜਦੋਂ ਤੁਸੀਂ ਭਾਈਚਾਰੇ ਦੀ ਸੁਣਨੀ ਨਹੀਂ ਆ ਤੇ ਫਿਰ ਤੁਹਾਡੀ ਸਰਕਾਰ ਬਣਾਏ ਦਾ ਕੋਈ ਫਾਇਦਾ ਨਹੀਂ ਆ।
ਇਹ ਭੁੱਖ ਹੜਤਾਲ ਹੁਣ ਜਾਰੀ ਲਗਾਤਾਰ ਚੱਲੇਗੀ ਜਾਂ ਕੁਝ ਦਿਨਾਂ ਲਈ?
ਦੇਖੋ ਜੀ, ਭੁੱਖ ਹੜਤਾਲ ਜਾਰੀ ਰਹੇਗੀ ਔਰ ਲਗਾਤਾਰ ਰੋਜ਼ ਲਗਾਤਾਰ ਰੋਜ਼ ਇੱਕ ਇੱਕ ਰੋਜ਼ ਦੇ ਰੋਜ਼ ਭਗਵੰਤ ਮਾਨ ਜੀ ਦਾ ਪੁਤਲਾ ਫੂਕਿਆ ਜਾਏਗਾ। ਅੱਜ ਵੀ ਫੂਕਿਆ ਵਾ ਤੇ ਜਿਸ ਤੇ ਜਿੰਨੇ ਦਿਨ ਚੱਲੇਗੀ ਹੜਤਾਲ ਉਹਨੇ ਦਿਨ ਹੀ ਭਗਵੰਤ ਮਾਨ ਦਾ ਜਿਹੜਾ ਪੁਤਲਾ ਫੂਕਿਆ ਜਾਏਗਾ। ਪੰਜਾਬ ਸਰਕਾਰ ਜਿਹੜੀ ਆ ਜਾਗਰਤ ਹੋ ਜੇ, ਕਿ ਉਹ ਦਲਿਤ ਭਾਈਚਾਰਾ ਜਾਗਰਤ ਆ, ਇਹਨਾਂ ਨੂੰ ਹੁਣ ਜਾਗਰਤ ਦਲਿਤ ਸਮਾਜ ਹੀ ਕਰਾਏਗਾ। ਸੋ ਮੈਂ ਬੇਨਤੀਆਂ ਕਰੂੰਗਾ ਆਪਣੀਆਂ ਕੁੱਚੀਆਂ ਹਰਕਤਾਂ ਤੋਂ ਸਰਕਾਰਾਂ ਆ, ਆ ਹੋ ਜਾਣ ਸਹੀ, ਨਹੀਂ ਤੇ ਫਿਰ ਸਮਾਜ ਜਿਹੜਾ ਸੜਕਾਂ ਤੇ ਆ ਕੇ ਵੱਡੇ ਪੱਧਰ ਤੇ ਰੋਸ ਕਰੇਗਾ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।